ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਵੱਲੋਂ ਖਰੀਦੀ ਗਈ 36 ਏਕੜ ਜ਼ਮੀਨ ਵਿੱਚੋਂ 5 ਏਕੜ ਜ਼ਮੀਨ ਉੱਪਰ ਕਿਸੇ ਹੋਰ ਵਿਅਕਤੀਆਂ ਦਾ ਕਬਜ਼ਾ ਹੈ। ਉਹਨਾਂ ਨੇ ਸੰਗਗੱਦੇ ਸਹਿਯੋਗ ਨਾਲ ਸਰਕਾਰ ਕੋਲ ਮੰਗ ਕੀਤੀ ਗਈ ਹੈ ਕਿ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਦੀ ਜੋ ਜ਼ਮੀਨ ਹੈ ਉਸ ਨੂੰ ਜਲਦ ਤੋਂ ਜਲਦ ਖਾਲੀ ਕਰਵਾ ਕੇ ਉਸ ਦਾ ਕਬਜ਼ਾ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਨੂੰ ਡਵਾਇਆ ਜਾਵੇ। ਤਾ ਜੋ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਬੇਗਮਪੁਰਾ ਸਦਨ ਦੀ ਉਸਾਰੀ ਕੀਤੀ ਜਾ ਸਕੇ। ਉਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿੰਨੇ ਵੀ ਆਪਾਂ ਘਰੇ ਆ ਨਾ ਕਿਫੋਏ ਕੋਈ ਉਪਰਜ ਜਗਾ ਨਹੀਂ ਹੈਗਾ। ਨਾ ਕਿਸੇ ਦੀ ਭਲੀ ਜੀ ਪ੍ਰਾਪਰਟੀ ਹੈ ਗੁਰੂ ਅਰਜਨ ਦੇਵ ਜੀ ਦੇ ਨਾਮ ਤੇ ਆ। ਆ ਜੋ ਆਪਣੇ ਕੋਲੇ ਸਾਰਾ ਗੁਰੂ ਅਰਜਨ ਦੇਵ ਜਨਾਬ ਦੇ ਅਸੀਂ ਕੋਈ ਕਬਜ਼ਾ ਨਹੀਂ ਕਰਨਾ ਅਸੀਂ ਕੋਈ ਤੋੜਨਾ ਨਹੀਂ ਅਸੀਂ ਕਿਸੇ ਨੂੰ ਕੁਝ ਬੋਲਣਾ ਨਹੀਂ ਹੈਗਾ। ਆਪਾਂ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਪੈਸੇ ਦਿੱਤੇ ਆ ਉਹਨਾਂ ਨੇ ਕਿਸੇ ਨੇ 1 ਰੁਪਿਆ ਦੇ ਤੱਕ ਦਾ 2 ਰੁਪਏ ਦਿੱਤੇ ਆ ਜਿਨ੍ਹਾਂ ਕੋਲ ਆਪਾਂ ਮੁੱਲ ਖਰੀਦੀ ਆ ਉਹ ਆਪਾਂ ਬੇਨਤੀ ਕਰਨੀ ਕਿ ਸਾਡੇ ਕੋਲ ਜਗ੍ਹਾ ਪੂਰੀ ਆ ਜਾਂ ਘਟਿਆ ਠੀਕ ਹੈ ਨਾ ਉਹ ਜਗ੍ਹਾ ਪੂਰੀ ਹੋਣ ਦੇ ਕਰਕੇ ਜੇ ਜ਼ਿਆਦਾ ਆ ਤਾਂ ਦੇਖੋ ਸਾਡੇ ਭਾਈ ਸਾਹਿਬ ਇੱਥੇ ਖੜੇ ਇਹਨਾਂ ਦੀ ਵੀ ਜਗ੍ਹਾ ਭੁੱਲਦੀ ਆ ਇਹ ਆਪਣੀ ਜਗ੍ਹਾ ਕੱਢ ਲੈਣਗੇ ਸਾਡੀ ਜਗ੍ਹਾ ਆਪਣੇ ਕੋਲ ਹੋਏਗੀ ਕੱਲ ਨੂੰ ਕੋਈ ਸਾਡੀ ਜਗ੍ਹਾ ਅਸੀਂ ਕਿਸੇ ਦੀ ਜਗ੍ਹਾ ਚ ਨਾ ਜਾਵਾਂਗੇ ਸਾਡੇ ਕੋਈ ਨਾ ਆਊਗਾ ਇਹ ਸਾਰੀ ਆਪਾਂ ਹੀ ਬਰਤਣੀ ਆ ਇਹ ਆਪਣਾ ਇਹ ਵੀ ਗੁਰੂ ਘਰ ਆਪਣਾ ਹੀ ਆ ਉਹ ਵੀ ਆਪਣਾ ਆ ਉਹ ਜਗ੍ਹਾ ਵੀ ਆਪਣੇ ਆਪਣੇ ਵਾਸਤੇ ਨਹੀਂ ਆ ਕਿਉਂਕਿ ਸਾਡੇ ਲੋਕ ਆ ਕੇ ਪਰੇਸ਼ਾਨ ਹੁੰਦੇ ਆ ਇੱਥੇ ਗੱਡੀਆਂ ਖੜੀਆਂ ਕਰਨ ਦੀ ਜਗ੍ਹਾ ਨਹੀਂ ਮਿਲਦੀ ਔਰ ਉਹਨੂੰ ਕਰਾਏ ਲਾਏ ਜਾਂਦੇ ਆ ਲੋਕੀ ਜਿਹੜੇ ਹੋਰਾਂ ਦੇ ਉਹ ਲੋਕ ਪੈਸੇ ਲੈਂਦੇ ਉਹਨਾਂ ਦੇ ਕੋਲ ਉਹ ਉਹਨਾਂ ਉਹਨਾਂ ਨੂੰ ਪਰੇਸ਼ਾਨੀ ਉਹ ਸਾਡੇ ਗਰੀਬ ਲੋਕ ਆਉਂਦੇ ਇੱਥੇ ਮੱਥਾ ਟੇਕਣ ਉਹਨਾਂ ਨੂੰ ਟੈਕਸ ਲਾਏ ਜਾਂਦੇ ਆ ਅਸੀਂ ਕਹਿੰਦੇ ਆਪਣੀ ਜਗ੍ਹਾ ਹੋਵੇ ਜਿੱਥੇ ਬਾਜੀ ਕੋ ਫਰਾ ਕਰੇ ਆਪਣੀ ਕੋਈ ਆਪਣੇ ਮੋਟਰਸਾਈਕਲ ਸਕੂਟਰ ਗੱਡੀ ਵਗੈਰਾ ਟਰਾਲੀ ਜਿੱਥੇ ਮਾਲੀ ਖੜੀ ਕਰੇ ਆਪਣੀ ਆ ਬਾਕੀ ਜਿਹੜੀ ਵਾਹਾਂ ਪੁਰਸ਼ ਹੁਣ ਜਿਕਾਰੇ ਛੱਡਦੇ ਇਦਾਂ ਚੰਗਾ ਨਹੀਂ ਲੱਗਦਾ ਆਪਾਂ ਕੋਈ ਇੱਥੇ ਕਰਜ਼ਾ ਥੋੜੀ ਲੈਣਾ ਆ ਜਾਂ ਕੋਈ ਤੁਹਾਨੂੰ ਇੱਥੇ ਦਿਖਾਉਣ ਆਏ ਆ ਜਾਂ ਅੱਜ ਤਾਂ ਆਪਣੀ ਤੁਹਾਡੀ ਲਈ ਸਵਾ ਗਰਾਊਂਡ ਬਣਾਉਣ ਆਏ ਆ ਵਧੀਆ ਬਹੁਤ ਆਪਾਂ ਆਪਣੀ ਜਗ੍ਹਾ ਦਿਸੂਗੀ ਇਤੋਂ ਅਕੇ ਵੀ ਇਹ ਜੀ ਸਾਡੀ ਆ ਇਹ ਜਗ੍ਹਾ ਸਾਡੇ ਗੁਰੂ ਅਰਜਨ ਦੇਵ ਜੀ ਆ ਨਾਮ ਮੇਰੀਆਂ ਨੋਸਤ ਆਪਾਂ ਉਹਨੂੰ ਸਫਾਈ ਵਾਸਤੇ ਉਹਦੀ ਜਗ੍ਹਾ ਪੂਰੀ ਕਰਨ ਵਾਸਤੇ ਇਹਨਾਂ ਨੂੰ ਬੁਲਾਇਆ ਔਰ ਇੱਕ ਦਿਨ ਦਾ ਲੱਖ ਰੁਪਇਆ ਖਰਚਾਉਂਦਾ ਔਰ ਤੁਸੀਂ ਆਪਣਾ ਕਿੰਨਾ ਟਾਈਮ ਇੱਕ ਇੱਕ ਬੰਦਾ ਲੱਖ-ਲੱਖ ਰੁਪਏ ਦਾ ਕੰਮ ਕਰਦਾ ਸਾਰੇ ਤੁਸੀਂ ਛੱਡ ਕੇ ਨਾ ਆਏ ਆ ਤੇ ਮੇਰੀ ਬੇਨਤੀ ਹੈ ਕਿਸੇ ਨੂੰ ਨਾ ਏਦਾਂ ਕਿੰਤੂ-ਕ੍ਰੰਤੂ ਜਾਂ ਕਿਤੇ ਕਰਨਾਂ ਖੁਸ਼ੀ ਵੀ ਕਰਨੀ ਇਹ ਜਗ੍ਹਾ ਤੁਹਾਡੀ ਆ ਆਪਾਂ ਪੂਰੀ ਕਰਕੇ ਉਹਨਾਂ ਨੂੰ ਦੱਸਣਾ ਵੀ ਤੁਹਾਡੀ ਜਗ੍ਹਾ ਸਾਡੇ ਕੋਲ ਇੰਨੀ ਰਹਿੰਦੀ ਆ ਔਰ ਜੇ ਸਾਡੇ ਕੋਲ ਜਿਆਦਾ ਆਈ ਆ ਉਹ ਸਿੰਡੀਗੜ੍ਹੋਂ ਵੀ ਲੋਕ ਆਏ ਆ ਜਿਹੜੇ ਆਪਸੇ ਦੇ ਵਾਸਤੇ ਲੋਕ ਆਇਆ ਲਾਡੀ ਜੀ ਆਏ ਆ ਉਹ ਭੈਣਾ ਸੁਮਣੇ ਜਿਹਨਾਂ ਦੇ ਵਾਖਲਾ ਕੀਤਾ ਉਹ ਵੀ ਸਾਰੇ ਆਏ ਆ ਉਹਨਾਂ ਨੇ ਇਹ ਥੋੜੀ ਕਿਹਾ ਵੀ ਸਾਡੀ ਤੁਹਾਡੀ ਜੌਂਦੀ ਸੀ ਜਿਹੜਾ ਹਾਲ ਵੀ ਨੂੰ ਦੇਣਾ ਜਾ ਉਹ ਨਹੀਂ ਕਰਦੇ ਦੇਣਾ ਅੱਜ ਤਾਂ ਉਹਨੂੰ ਦੱਸ ਦੇ ਵੀ ਹਾਂ ਆ ਦੇਖੋ ਜੀ ਸਾਡੇ ਕੋਲ ਵੀ ਜਗ੍ਹਾ ਸਗੀ ਉਹ ਅਸੀਂ ਪੂਰੀ ਕਰ ਲਈ ਆ ਜੇ ਸਾਡੀ ਘੱਟ ਵੱਧ ਤਾਂ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਔਰ ਜਿਹੜੀ ਆ ਇਹ ਜਗ੍ਹਾ ਦੇ ਵਿੱਚ ਆਉਂਦੀ ਆ ਇਹ ਵੀ ਸਾਡੀ ਆ ਠੀਕ ਆ ਨਾ ਉਹ ਵੀ ਜਗ੍ਹਾ ਸਾਡੀ ਆ ਆ ਵੀ ਜਗ੍ਹਾ ਸਾਡੀ ਆ ਇਹ ਸਾਰੇ ਆਪਣੀਆਂ ਜਾਂ ਤੁਹਾਨੂੰ ਕਿਸੇ ਨੇ ਕਿਹਾ ਹੋਵੇ ਸਾਡੀ ਜਗ੍ਹਾ ਬੇਲੀ ਕਰੋ ਜਾਂ ਅਸੀਂ ਲੱਗੇ ਕਬਜ਼ਾ ਕਰਨ ਜਾਂ ਅਸੀਂ ਲੱਗੇ ਟੇਚ ਫੇਰਨ ਜਾਂ ਆ ਕਰਮ ਕੇ ਤਾਂ ਤੁਸੀਂ ਦਿਨੀ ਗੱਲਬਾਤਾਂ ਕਰੋ ਇਹ ਆਪਣਾ ਘਰ ਆਪਾਂ ਪੂਰੀ ਕਰਦੇ ਜਗਾ ਇਹ ਸਾਰੇ ਤੁਹਾਡੇ ਹੀ ਆ ਆ ਜਿੰਨੇ ਵੀ ਖੜੇ ਆ ਨਾ ਇਹ ਆਪਣੀ ਆ ਸਾਡੇ ਕੋਈ ਬਾਹਰੋਂ ਨਹੀਂ ਆਇਆ ਇਸ ਕਰਕੇ ਤੁਸੀਂ ਗੱਲਾਂਬਾਤਾਂ ਕਰਨੀ ਨਹੀਂ ਇਹ ਬੇਨਤੀ ਕਰਦੇ ਕਿ ਲਾਫਾਂ ਤੋਂ ਅਸੀਂ ਆਪਣੀਆਂ ਇਹ ਜਗ੍ਹਾ ਨੂੰ ਪੂਰੀ ਹੋਣ ਲੱਗਦੇ ਉਹ ਜਿੱਥੇ ਆਪਣੀ ਹੋਏਗੀ ਜਿੱਥੇ ਤੱਕ ਵੀ ਹੋਏਗੀ ਤੁਹਾਡੀ ਆ ਜਾਂ ਤਾਂ ਅਸੀਂ ਉਹ ਕਹਿੰਦੇ ਤੁਹਾਨੂੰ ਅਸੀਂ ਅਸੀਂ ਇੱਥੇ ਆਹ دیوار ਬਣਾ ਦੇਣ ਤੁਹਾਨੂੰ ਉੱਥੇ ਆਉਣ ਨਹੀਂ ਦੇਣਾ ਅੰਦਰ ਤਾਂ ਤਾਂ ਤੁਸੀਂ ਕਹੋ ਜੇ ਤੁਹਾਨੂੰ ਕਿਹਾ ਹੋਵੇ ਤੁਸੀਂ ਭਾਈ ਇੰਨੇ ਦਿਨ ਇੱਥੇ ਰਹਿਣਾ ਲਾ ਬਾਕੀ ਸੀ ਆਹ ਕੰਮ ਕਰਨਾ ਇਹ ਤਾਂ ਤੁਹਾਡਾ ਹੀ ਆ ਅਸੀਂ ਇੱਥੇ ਤਾਂ ਆਉਂਦੇ ਆ ਤੁਹਾਡੇ ਸਮਾਗ ਕੇ ਰੋਟੀ ਪਾਣੀ ਤੁਹਾਡੋ ਕੋ ਖਾਈਦਾ ਤੁਸੀਂ ਬਵਾ ਕਿਸਾਨੂੰ ਖਿਲਾਓ ਚਾਹੇ ਨਾ ਖਿਲਾਓ ਫੇਰ ਵੀ ਅਸੀਂ ਰੋਟੀ ਖਾਣ ਇੱਥੇ ਆਈ ਦੱਸ ਇਸ ਕਰਕੇ ਆਪਣੀ ਜਗ੍ਹਾ ਆ ਕੋਈ ਇਦਨ ਦੀ ਗੱਲਬਾਤ ਨਹੀਂ ਕਰਨੀ ਕੋਈ ਕਿਸੇ ਨੂੰ ਪਰੇਸ਼ਾਨ ਕਰਨ ਦੀ ਲੋੜ ਨਹੀਂ ਸਰਪੰਚ ਸਾਹਿਬ ਬੈਠੇ ਆ ਆ ਸਾਰੇ ਮਹਾਪੁਰਸ਼ ਬੈਠੇ ਆ ਇਹਨਾਂ ਤੇ ਵਿਸ਼ਵਾਸ ਕਰੋ ਇਹ ਤੁਹਾਡੀ ਜਗ੍ਹਾ ਆ ਤੁਸੀਂ ਇੱਥੇ ਰਹਿਣਾ ਤੁਸੀਂ ਸਾਰਾ ਕੁਝ ਕਰਨਾ ਅਜੀ ਤਾਂ ਉਹ ਜਗ੍ਹਾ ਪੂਰੀ ਕਰਦੇ ਆ ਜੇ ਤੁਹਾਡੀ ਮੇਰੀ ਕੋਈ ਸ਼ੱਕਿਆ ਵੀ ਕੋਈ ਗਲਤੀ ਸ਼ੱਕ ਹੈ ਤਾਂ ਫਿਰ ਦੱਸੋ ਸਾਨੂੰ ਅਸੀਂ ਉਹ ਪੂਰੀ ਕਰ ਦਿੰਦੇ ਹਾਂ ਉਹ ਛੱਡੋ ਯਾਰ ਉਹ ਗੱਲ ਛੱਡ ਦਿਓ ਬਾਕੀ ਉਹ ਇੱਕ ਮੇਰੀ ਗੱਲ ਸੁਣੋ ਉਹ ਕਿਥੇ ਕੋਠਾ ਤਾਂ ਨਹੀਂ ਢਾ ਦਿੱਤਾ ਹਾਲੀ ਫੇਰੇ ਆ ਅਸੀਂ ਕਿਹ ਪਲੇਨ ਪਈ ਹੈ ਜਗਾ ਰਹਿਣ ਦੇ ਇੱਥੇ ਰਹਿਣੀ ਆ ਬਾਹਰ ਦੇ ਨਾਲ ਅਸੀਂ ਬਾਦੋਂ ਪਲੇਨ ਕਰਾਂਗੇ ਸਾਰੀ ਗੱਲ ਇਹ ਤਾਂ ਵੀ ਤੁਹਾਡੀ ਬੇਨਤੀ ਅਸੀਂ ਤੁਹਾਡੇ ਕੋਲ ਵੀ ਗੋਲਣੇ ਬਸ ਬੰਦ ਗੱਲ ਤੋਂ ਠੋਕਿਆ ਬਿਹਾਰੀਆਂ ਦਾ ਠੀਕ ਹੈ ਯੋਧਾ ਮੇਰੀ ਇਹ ਨਹੀਂ ਕਰਦਾ ਮਾਂ ਤੁਸੀਂ ਆ ਜਿਹੜੀ ਬਾਤ ਵੀ ਨਹੀਂ ਕੀਤੀ ਹੈ ਰਹਿੰਦੇ ਹੋ ਇਹ ਪਲੇਨ ਦੇ ਵਿੱਚ ਹੈ ਇਹ ਦੇ ਕਿ ਬਾਹਰ ਨਾਲ ਕਿਹੜੇ ਜਗ੍ਹਾ ਵੱਧ ਜਾਣੀਆਂ ਜਾਂ ਘਟ ਜਾਣੀਆਂ ਬਣਿਆ ਹੋ ਸੀਗਾ ਗਰਾਊਂਡ ਬਣਿਆ ਸੀ ਪਾਰਕ ਬਣੀ ਸੀਗੀ ਹੁਣ ਆ ਬਾਹ ਕੇ ਉਹ ਖਰਾਬ ਤੁਸੀਂ ਕੀ ਕਰਨੀ ਆ ਤੁਸੀਂ ਕੀ ਕਰਨੀ ਆ ਦੱਸੋ ਕੀ ਕਰਨੀ ਆ ਅਸੀਂ ਤਾਂ ਕੁਝ ਨਹੀਂ ਕਰਦੇ ਤੇ ਤੁਸੀਂ ਕਿਉਂ ਮੁਰਲਾ ਫੋਰਾ ਕਰਦੇ ਆ ਅਸੀਂ ਉਹ ਕੋਸੀ ਚੰਗਾ ਕਰਾਂਗੇ ਜੇ ਕੁਝ ਕਰਾਂਗੇ ਚਲੋ ਠੀਕ ਹੈ ਉੱਚੀ ਨਹੀਂ ਵੀ ਜੋ ਕਿ ਸਾਨੂੰ ਅਸੀਂ ਕੋਈ ਨਾ ਕੋਈ ਦੇਖ ਕੇ ਕਰਨ ਲੱਗੇ ਸਾਰਾ ਕੋਈ ਆ 10 ਦਿਨ ਮੁੰਡੇ ਤੇ ਕੰਮ ਕਰਦੇ ਰਹੇ ਉਹਨਾਂ ਦਾ 50000 ਰੁਪਇਆ ਬਣਿਆ ਇੱਕ ਦੋ ਦੋ ਬੰਦਿਆਂ ਦਾ ਬੋਏ ਤੁਸੀ ਦਿੱਤਾ ਨਾ ਡੁਕੋ ਲਿਆ ਵੀ ਅਸੀਂ 베ਲੀ ਕਰਦੇ ਆ ਜਾਂ ਅਸੀਂ ਘਾਬਟ ਤੋਂ ਤੁਸੀਂ ਕਿਹਾ ਨਹੀਂ ਘਾਗੋ ਬਟਣ ਲੱਗੇ ਆ ਉਦੋਂ ਨਹੀਂ ਸੀ ਸਫਾਈ ਕਰਨ ਦੀ ਵੀ ਸਫਾਈ ਕਰਨਾ ਕਿ ਆਪਾਂ ਜਗਾ ਸਾਫ ਕਰਦੇ ਆ ਤੁਹਾਨੂੰ ਜੇ ਤਾਂ ਕਿਹਾ ਹੋਵੇ ਤੁਸੀਂ ਨਾ ਪੈਸੇ ਦਿਓ ਜਾਂ ਆ ਕੰਮ ਕਰੋ ਸਾਡਾ ਸ਼ੌਕ ਹੈ ਵੀ ਆਪਣੇ ਆਸ-ਪਾਸੋ ਫੱਡਰਾ ਹੋਵੇ ਸਾਫ ਹੋਵੇ ਸਾਡੀ ਜਿਹੜੀ ਜਾਇਦਾਦ ਆ ਵਧੀਆ ਹੋਵੇ ਇੱਕ ਇੱਕ ਬਾਬਾ ਜੀ ਆ ਜਾਣਗੇ ਤਾਂ ਗੱਲ ਮੈਂ ਤਾਂ ਇੱਕ ਗੱਲ ਗਾਣੀ ਚਾਹੁੰਦਾ ਕੋਈ ਮਾਮਾ ਜੀ ਭਈ ਤੁਸੀਂ ਕਿਸੇ ਨਾ ਕੋਈ ਜਗਾ ਫ੍ਰੀ ਕੀਤੇ ਫਰੀ ਸਾਭ ਨੂੰ ਸਮਝਦਾ ਜੀ ਇਸ ਜਗਾ ਫ੍ਰੀ ਕੀ ਹੈ ਸ਼ੀ ਆਪਾਂ ਨਿਸ਼ਾਦੀ ਲਈ ਕਿਸਾੜੀ ਜਰ ਕਿੱਥੇ ਗਈ ਹੈ ਉਹੀ ਤਾਂ ਕੰਮ ਕਰਦੇ ਹੋਰ ਅਸੀਂ ਕਿਹੜੀ ਗੱਲ ਹੈ ਕਿੱਥੇ ਕਿੱਥੇ ਦੇ ਲਿਆ ਅਰੇ ਤੇ ਚੱਲਦਾ ਕੰਮ ਉਹੀ ਤੇ ਚੱਲਦਾ ਵੀ ਕਿਸੇ ਦਾ ਕੰਮ ਤੇ ਤੁਸੀਂ ਜਿਹੜੀ ਹੈਗੀ ਨਾ ਇਹ ਤਾਂ ਜਗ੍ਹਾ ਸਾਡੀ ਪਹਿਲੀ ਅਸੀਂ ਇੱਥੇ ਬੈਠੇ ਹਾਂ ਤੁਸੀਂ ਬੈਠੇ ਤੁਹਾਨੂੰ ਠਾਲਦਾ ਤੁਹਾਨੂੰ ਠਾਲਦਾ ਕੋਈ ਉਠਾਲਦਾ ਤੁਹਾਨੂੰ ਅੱਛਾ ਤੁਸੀਂ ਆਉਂਦੇ ਨਹੀਂ ਜੇ ਤਾਂ ਕੋਈ ਠਾਲਦਾ ਦੱਸੋ ਤੁਸੀਂ ਸਾਡੀ ਜਗ੍ਹਾ ਹੈ ਸਾਡੀ ਜਗ੍ਹਾ ਜੀ ਬੋਲ ਕੇ ਸ਼ੁਰੂ ਕੀਤਾ ਜੇ ਤੁਸੀਂ ਆਪਣੀ ਮੰਨਦੇ ਹੋ ਨੀ ਜਿਹੜੀ ਇਹ ਸਾਡੀ ਜਗ੍ਹਾ ਹੈ ਆਹ ਜਗ੍ਹਾ ਤੇ ਉੱਥੇ ਕਰਦੇ ਤੁਸੀਂ ਸਾਡੇ 40 50 ਕਿਲੋ ਦੀ ਜ਼ਮੀਨ ਸ਼ੁਰੂ ਬਦਾਸਤ ਦੇ ਨਾਮ ਦੇ ਤੇ ਅਸੀਂ ਕਿਹਾ ਕਹਿੰਦੇ ਨਹੀਂ ਹੈਗੀ ਅਸੀਂ ਕਹਾਂ ਤੁਹਾਨੂੰ ਵੀ ਨਹੀਂ ਹੈਗੀ ਤੇ 45 ਕਿਲੋ ਜ਼ਮੀਨ ਹੈ ਤੁਸੀਂ ਕਹਾਂ ਵੀ ਨਹੀਂ ਹੈਗੀ 55 ਕਿਲੋ ਅਸੀਂ ਕੁਝ ਨਹੀਂ ਕਰਦੇ ਜਿਆਦਾ ਅਸੀਂ ਕਿਹਾ ਵੇ ਤੁਹਾਨੂੰ ਵੀ ਸਾਡੇ ਨਹੀਂ ਇਸ ਤਰ੍ਹਾਂ ਕਰਦੇ ਨਹੀਂ ਕੁਝ ਅਸੀਂ ਕਿਉਂ ਕਰਦੇ ਇਹਦੇ ਵਿਰੋਧ ਕਿਉਂ ਕਰਦੇ ਨਹੀਂ ਕਿਉਂ ਕਰਦੇ ਆ ਗੱਲ ਉਹ ਹੁਣ ਦੇ ਜੋ ਕੁਛ ਅਸੀਂ ਕੋ ਮਾਰਾ ਕਰਨਾ ਤੁਹਾਡੇ ਲਈ ਜਾਂ ਤੁਹਾਡੇ ਪਿਛਲੇ ਪਿਛਲੇ ਪਹਿਲਾਂ ਨਹੀਂ ਤੁਸੀਂ ਆਏ ਹੋ ਉਹ ਝੰਡਾ ਜਾ ਕੇ ਉਹ ਪਰੇ ਸਿੱਤੇ ਲਾਤ ਤੁਸੀ ਪੱਟ ਦਿੱਤੇ ਸਾਰੇ ਤੁਸੀਂ ਸਾਰੇ ਪੱਟਦੇ ਤੁਸੀ ਕਿਉਂ ਪੱਟਦੇ ਜੇ ਤੁਹਾਨੂੰ ਇੱਦਾਂ ਹੁੰਦਾ ਵੀ ਇਹ ਸਾਡੇ ਝੰਡੇ ਅਸੀਂ ਕਿਉਂ ਪੱਟੀਏ ਸਾਡੇ ਝੰਡੇ ਉਹ ਆਪਣਾ ਸੀ ਝੰਡਾ ਹੈ ਝੰਡਾ ਕੋ ਦਿਲ ਹੀ ਪੱਟ ਦੂਗਾ ਹੋ ਗੱਲਾਂ ਮਾਰਦੀਆਂ ਹੁੰਦੀ ਜਿਹੜਾ ਹੈਗਾ ਅਸੀਂ ਕਿਉਂ ਚੱਡਾ ਪਟਾ ਜੀ ਤੁਹਾਡੇ ਜਹਾੜੀ ਘਰ ਜੀ ਲੱਗਾ ਕਿ ਬਾਹਰ ਤਾਂ ਨਹੀਂ ਲੱਗਾ ਜਗ੍ਹਾ ਨਹੀਂ ਪੂਰੀ ਕਰਨੀ ਆਓ ਜਿਹੜੀ ਬਾਬਾ ਜੀ ਬਣੀ ਹੋਈ ਹੈ ਉਹ ਤੁਹਾਨੂੰ ਕੋਈ ਲਿਖੀ ਜਿਹੜੀ ਇਹ ਹੈਗਾ ਤਾਂ ਸਾਡੀ ਬਣੀ 50 ਸਾਲ ਦੀ ਬਣੀ ਹੋਈ ਹੈ ਅਨੂੰ ਕਿਹਾ ਵੀ ਇਹ ਚਿੰਡਾ ਜਿਹੜਾ ਤੁਸੀਂ ਕਹਾਇਆ ਨਾ ਇਹ ਗੱਤ ਰਾਇ ਏਜੰਡਾ ਬਾਬਾ ਜੀ ਇਹ ਤਾਂ ਜ਼ਿਆਦਾ ਦੇ ਨਿਸ਼ਾਨਦਈ ਅਸੀਂ ਲੈ ਰਹੇ ਹਾਂ ਉਹ ਤਾਂ ਨਿਸ਼ਾਨਦ ਨਿਸ਼ਾਨ ਤਾਂ ਲਾਇਆ ਸੀਗਾ ਬੰਨ ਨਿਸ਼ਾਨਦੇ ਹੀ ਲੈ ਲੈ ਰਹੇ ਹਾਂ ਉਹਨਾਂ ਚਾਂਦੀ ਦੀ ਗੱਲਾਂ ਉੱਥੇ ਕੋਈ ਝੰਡੇ ਪੋਕੀ ਲਾਤੇ ਨੀ। ਨਾ ਤੋੜਾ ਤੇ ਤੁਸੀਂ ਉਹ ਪੱਟ ਕੇ ਉਹ ਮਾਰੇ। ਕੋਈ ਮੁਕਰ ਦਿੱਤਾ ਹੋਵੇ ਤਾਂ ਉਹ ਫੇਰ ਮਾਰਨਾ। ਉਹ ਬੋਬਾ ਜੀ ਜਿਹੜੇ ਕਿਦਾਂ ਗੱਲਾਂ ਮਤਲਬ ਚੰਗੀਆਂ ਕਰਦੇ ਆ। ਬੈਂਸ ਸਿੰਘ ਅਸੀਂ ਕਰਦੇ ਆ। ਬੈਂਸ ਕਰਦੇ। ਬੈਂਸ ਤੁਸੀਂ ਕਰਦੇ ਆ। ਉਹ ਵੀ ਦੁਕਾਨਾਂ ਜੁਬਾਨਾਂ ਪਾਈਆਂ। ਤੈਨੂੰ ਪਤਾ ਵੀ ਇੱਥੇ ਇਨਕਮ ਦਾ ਸਾਧਨ ਤੁਹਾਡਾ ਮੱਥਾ ਟੇਕਣ ਨਾਲ ਦੁਕਾਨਾਂ ਪਾਈਆਂ ਤੁਸੀਂ। ਤੁਹਾਨੂੰ ਕਿਸੇ ਨੇ ਕਿਹਾ ਵੀ ਦੁਕਾਨਾਂ ਪਾਈਆਂ ਇੱਥੇ? 50 ਦੁਕਾਨਾਂ ਤੁਸੀਂ ਕਰਾ ਲੈਣੇ ਆ। ਆਹ ਮੁੰਡਾ ਜਿਹੜਾ ਆ ਉਹ ਹੁਣ ਸਾਨੂੰ ਦੱਸਿਆ ਝੂਲਿਆ 10000 ਰੁਪਈਆ ਉਹਦਾ ਤਿੰਨ-ਤ ਆਪਣੀ ਦੁਕਾਨਾਂ ਪਾਓ ਸਾਨੂੰ ਕਿਸੇ ਨੇ ਕਿਹਾ ਵੀ ਕਿ ਉਹ ਦੁਕਾਨਾਂ ਕਿਉਂ ਪਾਈਆਂ ਜਿਸੀ ਝੰਡਾ ਉੱਤੇ ਮੜੀ ਨਿਸ਼ਾਨਦੇ ਸੀ ਅਸੀਂ ਤੁਹਾਨੂੰ ਕਹਿਤਾ ਵੀ ਤੁਸੀਂ ਆ ਮੜੇ ਜੀ ਸਾਨੂੰ ਕਰ ਲੈਂਦੇ ਹੋ ਤੁਸੀਂ ਚੋਰੀ ਪਾਤੀ ਇੰਦਾ ਥੋੜੀ ਚਾਹੀਦਾ ਤੁਹਾਨੂੰ ਇਹ ਤਾਂ ਜਿਹੜਾ ਹੈਗਾ ਨਾ ਦੇਖੋ ਤੁਸੀਂ ਜਿਹੜਾ ਤੀਜਾ ਪੈਸਾ ਹੈ ਤੁਸੀਂ ਕਹਾਲੀ ਉਹ ਨਹੀਂ ਤੁਹਾਨੂੰ ਕਿਹਾ ਵੀ ਸਾਡਾ ਅਸੀਂ ਕਬਜ਼ਾ ਕਰ ਰਿਹਾ ਉੱਥੇ ਤੁਸੀਂ ਇੰਦਾ ਕਹਿੰਦੇ ਸਾਡੀ ਆਪਣੀ ਜਗਾ ਉਹ ਕੋਈ ਗੱਲ ਨਹੀਂ ਹੈ ਨਾ ਕੋਈ ਆਪਣੇ ਆਪ ਜਗ੍ਹਾ ਪੂਰੀ ਕਰਦੇ ਆ ਜੇ ਤਾਂ ਤੁਹਾਨੂੰ ਕਹਿਤਾ ਵੀ ਇੱਥੋਂ ਲਾ ਦਿਓ ਜੀ ਚੱਕ ਦਿਓ ਜੀ ਅਸੀਂ ਲੱਗੇ ਖੋਖਾ ਮਾਰਨੋ ਫੁਲਾਣਾ ਕਰਨ ਲੱਗੇ ਆ ਜੇ ਤਾਂ ਤੁਸੀਂ ਬਹੁਤ ਕਰਦੇ ਸੀ ਕਿ ਕਿ ਪਿੰਡ ਦੀ ਮਹਿਨ ਗੋਦੀ ਜਮੀਨ ਰਹੀ ਹੈ ਇਸ ਜਮੀਨ ਨੂੰ ਪੂਰੀ ਕੋਲਣ ਤੋਂ ਕਿ ਪੂਰੀ ਹੋ ਜਾਵੇ ਜਿੱਥੇ ਤੁਹਾਡਾ ਘਰ ਤੁਹਾਡਾ ਰਹਿਣਾ ਨਹੀਂ ਕਿਸੇ ਨੇ ਕਿਹਾ ਤੁਹਾਨੂੰ ਵੀ ਘਰ ਚੱਕ ਲੋ ਇੱਥੋਂ ਜਿਆਦਾ ਕਿਸੇ ਨੇ ਕਿਹਾ ਤੁਹਾਨੂੰ ਦੱਸੋ ਬਰਾੜੀ ਬੰਦੇ ਨੇ ਉਹਨਾਂ ਨੂੰ ਕਿਹਾ ਇੱਕ ਮਿੰਟ ਇੱਕ ਮਿੰਟ ਬੇਸ ਕਰਾਓ ਸਾਡੀਆਂ ਗੁਰਦੀਆਂ ਪਟ ਕਿਉਂ ਮਾਰੀਆਂ ਮੈਂ ਬਾਬਾ ਜੀ ਜਦੋਂ ਅਸੀਂ ਉਧਰੋਂ ਕਰਵਾ ਕੇ ਮੁੜ ਕੇ ਆਏ ਨੇ ਦੁਬਾਰਾ ਇੱਥੇ ਆਈ ਸੀ ਹਾਂਜੀ ਐਸੀ ਆ ਜੀ ਨਾ ਉਹਨਾਂ ਨੇ ਕੀ ਕਹਿ ਕੇ ਗਏ ਸਕੇ ਮੇਰੇ ਸਾਹਮਣੇ ਕੋਈ ਸਾਥ ਨਹੀਂ ਆਇਆ ਤੁਸੀਂ ਨੇ ਕਿਹਾ ਮੈਂ ਸੀ ਕਿਹਾ ਤੁਸੀਂ ਇਹ ਸਿਰੇ ਨਾਲ ਕੀ ਕਹਿ ਕੇ ਗਏ ਚਲੋ ਇਹ ਕਹਿੰਦੇ ਸੀ ਮੈਂ ਜਗਾ ਆਪਣੀ ਹੈ ਗੁਰੂ ਘਰ ਦੀ ਹੈ ਇਹ ਕੋਈ ਐਧਾ ਦੇ ਟੈਨਸ਼ਨ ਵਾਲੀ ਗੱਲ ਨਹੀਂ ਹੈ ਜੀ ਨਾ ਟੈਨਸ਼ਨ ਲੈਣੀ ਹੈ ਇਹ ਬੈਠ ਕੇ ਜਮੇ ਵੀ ਮਸਲਾ ਉਸ ਤੋਂ ਬਾਅਦ ਵਿੱਚ ਮੈਂ ਸਪੈਸ਼ਲ ਫੋਨ ਕਰਕੇ ਉਹਨਾਂ ਨੂੰ ਕਿਹਾ ਬਾਬਾ ਜੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੇ ਸਾਨੂੰ ਮਿੰਤੀ ਕਰਵਾ ਲੈਣ ਦਿਓ ਜਗਾ ਨਿਕਲ ਹੈ ਜਿੱਥੇ ਵੀ ਹੋਊਗੀ ਇਸ ਨਿਸ਼ਾਨ ਇੱਕ ਸੱਤ ਉਹਨਾਂ ਕੋਲ ਜ਼ਮੀਨ ਪੂਰੀ ਕਰਨੀ ਆ ਇੱਧਰ ਹੋਵੇ ਜਾਂ ਉੱਧਰ ਹੋਵੇ ਕੋਈ ਸਾਨੂੰ ਫਰਕ ਨਹੀਂ ਹੈਗਾ ਇਹ ਗੱਲ ਕੋਈ ਉਹਨਾਂ ਨਾਲ ਫਿਰ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮੇਰੇ ਕੋਲ ਗੱਲ ਕਹੀ ਕਿੰਦਾ ਜੀ ਵੀ ਸਾਡੇ ਤਾਂ ਸੰਗਤ ਸਾਰੇ ਚਰਵਾਇਆ ਆ ਜੀ ਬਾਬਾ ਜੋੜਾ ਕਬਜ਼ਾ ਕਰਨ ਲੱਗਾ ਇਹ ਵੀ ਮੈਂ ਉਹਨਾਂ ਦੇ ਤਸੱਲੀ ਦੁਵਾਈ ਮੈਂ ਕਿਹਾ ਕੋਈ ਕਬਜ਼ਾ ਨਹੀਂ ਕਰਨਾ ਸੀ ਕੋਈ ਗੱਲ ਨਹੀਂ ਕਰਨੀ ਅਸੀਂ ਨਿਸ਼ਾਨਦੇ ਹੀ ਕਰਾਉਨੇ ਆ ਤੁਸੀਂ ਉਹਲੇ ਉੱਥੇ ਜਗਾਰੇ ਛੜਨ ਲੱਗੇ ਜੇ ਸਵੇਰ ਦੰਦੇ ਪਹਿਲੇ ਇੱਕ ਗੱਲ ਦੱਸ ਸੁਣਾ ਦੇ ਜੀ ਬੰਦਾ ਤੇ ਇਹ ਕਰਕੇ ਦੋ ਆਇਸ ਤੇ ਇੱਥੇ ਹੋਣ ਛੱਡਿਆ ਉਹ ਜੋ ਨਿਆਣੇ ਦਾ ਪੁਲਿਸ ਸ਼ਾਇਦ ਵੀ ਸਾਰੀ ਛੱਡ ਕੇ ਬੰਦੇ ਆਏ ਤਾਂ ਨਿਆਣੇ ਨਾਲ ਬਾਬਾ ਜੀ ਨਾਲ ਅਸੀਂ ਸਾਰਾ ਕੁਝ ਸਿਰਫ ਜ਼ਮੀਨ ਸੋਡਾ ਬਾਬਾ ਜੀ ਨਾਲ ਖੜੇ ਹੋ ਗਏ ਲੋ ਤਾਂ ਜਗੜ ਜੇ ਕੁ ਮਸਲਾ ਮਾਰ ਬਾਬਾ ਜੀ ਨਾਲ ਅਸੀਂ ਸਾਰਾ ਕੁਝ ਸਿਰਫ ਜ਼ਮੀਨ ਸੋਡਾ ਬਾਬਾ ਜੀ ਨਾਲ ਖੜੇ ਹੋ ਗਏ ਸੋਪਾ ਘੱਟਦੇ ਨਹੀਂ ਆ ਜੇ ਤੁਸੀਂ ਲੋਗਾ ਬਾਬਾ ਜੀ ਨਾਲ ਹੋ ਕੇ ਪੂਰੀ ਕਰਾ ਕੇ ਦਿਓ ਹਾਂ ਬਾਬਾ ਖਵਾ ਨਾਲ ਹੋ ਕੇ ਪੂਰੀ ਕਰਾ ਕੇ ਦਿਓ ਹਾਂ ਸਿਆਣੇ ਵਾਲੇ ਕੰਮ ਕਰੇ ਆਪਾਂ ਸਾਰੇ ਪੈਸੇ ਦਿੱਤੇ ਉਹਨੂੰ ਤੁਸੀਂ ਪੂਰੀ ਕਰੇਗਾ ਢੱਡੇ ਕੁੜੀ ਸਾਰੇ ਅਸੀਂ ਕਿਤੇ ਲੈ ਜਾਣੇ ਬੈਠੇ ਬੈਠੇ ਅੱਜ ਉਹ ਨਾਲ ਲੱਗੇ ਮੋਕਾ ਕਰਾ ਕੇ ਵੀ ਉਹ ਬਾਈ ਜੀ ਬੋਲ ਜੀ ਬਾਈ ਜੀ ਦਾ ਦੇਖ ਨਹੀਂ ਆ ਗਿਆ ਕਰੇ ਥੋੜਾ ਫਰਕ ਹੁੰਦਾ ਦਾ ਨਾਲ ਬਾਰਾਂ ਵਜੇ ਆਉਂ 2 ਵਜੇ ਆ ਜਾਂਦੇ ਥੋੜਾ ਜਿਹਾ ਆ ਬਾਈ ਜੀ ਆਉਣਾ ਦੇਖਾ ਲਓ ਜਿਗਾ ਰਿਆਂ ਨਹੀਂ ਆਪਣੇ ਘਰੋਂ ਪਹਿਲਾਂ ਆਪਸਾਂ ਦਾ ਬਾਰਡਰ ਜਿੱਥੇ ਉਹਨਾਂ ਨੇ ਪਹਿਲਾਂ ਤਾਂ ਨਹੀਂ ਕਿਹਾ ਲੇਕਿਨ ਅੱਜ ਤਾਂ ਕਹਿਣਾ ਸ਼ੁਰੂ ਕਰ ਦਿਆ ਕਿ ਉਹ ਤੁਹਾਡੇ ਮਰਜ਼ੀ ਭਰ ਪਿਆਦਾ ਹੋ ਗਏ ਉਹ ਤੁਸੀਂ ਆ ਕੇ ਕਿਹਾ ਕਿ ਨਹੀਂ ਆਪੇ ਅਸੀਂ ਆ ਕੁਝ ਕਰਨ ਲੱਗੇ ਆ ਕਿਉਂ ਨਹੀਂ ਕਿਹਾ ਕਿਉਂ ਨਹੀਂ ਕਿਹਾ ਉਹ ਤਾਂ ਦੇਖੋ ਉਦੋਂ ਦੀ ਗੱਲ ਹੋ ਗਈ ਆ ਉਹਨਾਂ ਨੇ ਗੱਲ ਕਰ ਦਿੱਤੀ ਨੇ ਰੇ ਚਲੋ ਕੋਈ ਨਹੀਂ ਚਲੀਏ ਕੋਈ ਵਾਰੀ ਹੋ ਜਾਂਦੀ ਹੈ ਹੋ ਸਕਦੀ ਹੈ ਨਹੀਂ ਗਲਤ ਫਹਮੀ ਹੈ ਬਾਬਾ ਜੀ ਸਾਡ ਅਸੀਂ ਤੁਹਾਨੂੰ تسਲੀ ਦਿਵਾਉਣ ਦੇ ਹਾਂ ਸਰਪ੍ਰਧਾਨ ਜੀ ਆਣ ਕੇ ਅੱਜ ਕੋਈ ਗੱਲ ਨਹੀਂ ਇਦਾਂ ਜੀ ਹੁੰਦੀ ਬਾਬਾ ਜੀ ਨੂੰ ਬਾਬਾ ਜੀ ਉਹਨਾਂ ਸਪੈਸ਼ਲ ਜਿਹਨਾਂ ਚ ਸਾਡੀ ਬੇਨਤੀ ਪੂਰੀ ਨਹੀਂ ਹੁੰਦੀ ਇਹ ਸਾਰੇ ਝੰਡੇ ਪਟਿਆ ਰਹਿਣ ਦੋ ਕੋਈ ਕਰਨ ਇਹ ਸਾਡੇ ਉਹਨੂੰ ਛੇੜਿਆ ਨਾ ਬੰਦੇ ਇਹ ਚੰਡੇ ਹੈ ਜੀ ਕਿਤੇ ਕੋਈ ਪੈਸਾ ਨਹੀਂ ਅਸੀਂ ਸਰਕਾਰ ਵੱਲੋਂ ਉਹ ਤੁਹਾਡੀਆਂ ਫਿਰ ਕਾਰਵਾਈ ਕੀਤੀ ਜਾ ਕੇ ਪਟਣੀ ਆਉਣ ਤਾਂ ਉਹਨਾਂ ਨੂੰ ਪਤਾ ਲੱਗਦਾ ਸਾਡੀ ਜਗ੍ਹਾ ਇਹ ਤੱਕਿਆ ਅਸੀਂ ਹੋਰ ਬਹੁਤ ਲੱਗਿਆ ਜੇ ਅਸੀਂ ਕਿਤੇ ਖੇਤੀ ਦੇਣੀ ਜਾਂ ਅਸੀਂ ਢੋਣਾ ਜਾਂ ਅਸੀਂ ਟੱਚ ਫੇਰਨੀ ਉੱਥੇ ਅਜਾ ਤੁਹਾਡੇ ਬਾਅਦ ਵੀ ਚਲੋ ਸੰਗਤ ਇੱਥੇ ਆਉਂਦੀ ਹੈ ਸੰਗਤ ਨੂੰ ਪਤਾ ਲੱਗਿਆ ਸੀ ਇੰਨੀ ਇੰਨੀ ਤਾਕਤ ਦੇ ਮਾਲਕ ਹੈ ਨਹੀਂ ਸਾਡੀ ਜਾਇਦਾਦ ਹੈ ਅਸੀਂ ਤਾਂ ਉਹ ਬਣਾਉਂਦੇ ਆਪਣੇ ਆਪਣੇ ਬਟਾ ਬਣਾ ਕੇ ਬੈਠ ਗਏ ਯਿੱਦ ਨਹੀਂ ਕਰਨੀ ਬਾਹਾਪੁਰਸ਼ਾਂ ਦੀ ਜਗ੍ਹਾ ਆ ਮਹਾਪੁਰਸ਼ਾਂ ਨੂੰ ਐਨੋ ਇੱਜ਼ਤ ਮਾਨਣਾ ਪਿਆਰ ਨਾਲ ਕਿਉਂ ਲੈ ਜਾਣੀ ਕਿਹਨੇ ਖੋਹ ਰਣੀ ਤੁਹਾਡੇ ਕੋਲ ਜੱਦੇ ਜਾਇਦਾਦ ਨਹੀਂ ਬਾਬਾ ਜੀ ਕਿਸੇ ਦੇ ਵੀ ਇਹੋ ਜੇ ਗੋਬਦੀ ਲੋਹ ਨਹੀਂ ਕੋਸੀ ਖੜੇ ਕਰਨੀ ਇੱਕ ਇੱਕ ਰੁਪਈਆ ਲਿਆ ਸੀ ਪੂਰਾ ਕਰਕੇ ਦੇਣਾ ਉਹਨਾਂ ਨੂੰ ਪੈਸੇ ਲੈਣੇ ਸਾਡੀ ਗੱਲ ਨਹੀਂ ਸਮਝਦੇ ਆਪਾਂ ਤਾਂ ਸੇਵਾਦਾਰ ਆਂ ਸੇਵਾਦਾਰ ਬਣ ਕੇ ਰਹਿਣਾ ਨਾ ਉਹ ਅਸੀਂ ਕਿਹੜੇ ਕਿਤੇ ਨਾਂ ਦੇ ਨਾਂ ਦੇ ਨਹੀਂ ਲਈ ਆ ਜਗ੍ਹਾ ਲਈ ਆ ਕਿਹਦੇ ਨਾਂ ਦੇ ਮੈ ਮਾਰੀ ਜਾਂਦਾ ਕਮਲਿਆ ਸੇਵਾਦਾਰ ਦੀ ਪਰਮ ਸਤਿਗੁਰੂ ਰੂਪ ਗੁਰੂ ਪਿਆਰੀ ਗੁਰੂ ਸਾਰੀ ਸਭ ਜੀਓ ਅੱਜ ਬਹੁਤ ਹੀ ਸਮਾਂ ਕਿਸੇ ਦਾ ਮਿਲਿਆ ਜਰੂਰ ਉਦਾਰ ਸਾਧੂ ਸੰਪਰਦਾਸ ਸੋਸਾਇਟੀ ਰਜਿਸਟਰ ਪੰਜਾਬ ਵੱਲੋਂ ਜਨਾ ਦੇ ਚੇਅਰਮੈਨ ਸੰਤੋਸ਼ ਸਿੰਘ ਦਾਸ ਮਹਾਰਾਜ ਜੀ ਡੇਰੇ ਸੋ ਸੰਤ ਬਾਬਾ ਸੀਦਰ ਲਾਲ ਜੀ ਬੋਣ ਪ੍ਰਧਾਨ ਸਾਹਿਬ ਨਿਰਮਲ ਦਾਸ ਮਹਾਰਾਜ ਜੀ ਡੇਰੇ ਸੋ ਸੰਤ ਬਾਬਾ ਬੀਤਮ ਦਾਸ ਜੀ ਰਾਏਪੁਰ ਸਰੂਪ ਤੋਂ ਜਿਨ੍ਹਾਂ ਦੀ ਰਹਿਨਮਾਈ ਗੇਠ ਅੱਜ ਅਸੀਂ ਸਾਰੀ ਹੀ ਸੰਗਤ ਦੇ ਸੰਜੋਗ ਔਰ ਪਿਆਰ ਬਲਿਖਸਾਨੀ ਸੰਗਤਾਂ ਦੇ ਸੰਜੋਗ ਦੇ ਨਾਲ ਇਹ ਜੋ 36 ਕਿੱਲੇ 81 ਜਮੀਨ ਲ ਖਰੀਦੀ ਗਈ ਸੀ ਗੁਰੂ ਅਰਜਨ ਸਾਹਿਬ ਉਹ ਪਰਦਾਸ ਸਟਾਟੇ ਗੁਰੂ ਅਰਜਨ ਮਹਾਰਾਜ ਦੇ ਨਾਂ ਤੇ ਜਨਾਬੀ ਮਹਾਪੁਸ਼ਪਾ ਬਲੋ ਇੱਕ ਅਪਲੀਕੇਸ਼ਨ ਨਿਸ਼ਾਨ ਰਹੀ ਦੇ ਵਾਸਤੇ ਨੰਗਲ ਅ ਅਸੀਲਦਾਨ ਨੂੰ ਆਪਾਂ ਇੱਕ ਗੜ ਸਿੰਘ ਕਨੂਤੀ ਗਈ ਸੀ ਜ ਜਨਾ ਨੇ ਦੋ ਨਾਂ ਦੇ ਕਨੋਗੋ ਤਹਿਸੀਲਦਾਰ ਔਰ ਪਟਵਾਰੀਆਂ ਨੇ ਰਲ ਕੇ ਔਰ ਸਰਕਾਰੀ ਮੁਲਾਜ਼ਮਾਂ ਨੇ ਸਾਰਿਆਂ ਨੇ ਇਕੱਤਰ ਹੋ ਕੇ ਇਸ ਨਿਸ਼ਾਨ ਦਹੀਦਾ ਜੋ ਅੱਗ ਕਰਵਾਇਆ ਸੀਗੇ ਜਿਹਦੇ ਵਿੱਚੋਂ ਐਸਟੀਮੇਟ ਲੱਗਾ ਹੈਗਾ ਹੈ ਕਿ ਕੁੱਲ ਵਨ ਲਗਭਗ 5 ਕਿੱਲੇ ਤੋਂ ਜਮੀਨ ਜਿਹੜੀ ਹੈਗੀ ਆ ਉਹ ਕਿਸੇ ਦੇ ਕਬਜ਼ੇ ਥੱਲੇ ਹੈਗੀ ਆ ਅਸੀਂ ਉਹਦੇ ਬਾਰੇ ਕਾਫੀ ਮਤਲਬ ਸਵੇਰ ਤੋਂ ਲੱਗੇ ਕਾਫੀ ਸੰਘਰਸ਼ ਕਰ ਰਹੇ ਸੀਗੇ ਪਰ ਹਾਲੇ ਤੱਕ ਉਹ ਪਤਾ ਨਹੀਂ ਲੱਗ ਰਿਹਾ ਪਰ ਇਧਰੋਂ ਆ ਜਮੀਨ ਦਾ ਜਿਹੜੇ ਸਵੇਰ ਦੇ ਨਿਸ਼ਾਨ ਦੇਖੀ ਸਾਡੀ ਮਤਲਬ ਖੋ ਚੁਕੀ ਹੋਊਗਾ ਅਸੀਂ ਉਸ ਰੂਪੜ ਦੀ ਜਮੀਨ ਰੂਪੜ ਦੇ ਵਿੱਚ ਆਉਂਦੀ ਹੈ ਇਹ ਜਮੀਨ ਨੂੰ ਜਿਹਦੇ ਵਿੱਚ ਅਸੀਂ ਆ ਦਰਪੁਰ ਮਹਾਰਾਜ ਦਾ ਪ੍ਰਕਾਸ਼ ਵਿਖਾੜਾ 648 ਮਾ ਪ੍ਰਕਾਸ਼ ਵਿਖਾੜਾ ਆ ਰਿਹਾ ਉਹਨਾਂ ਨੂੰ ਮੁੱਖ ਰੱਖਦਿਆਂ ਹੋਏ ਆ ਇਧਰ ਸਫਾਈ ਦਾ ਕੰਮ ਜਿਹੜਾ ਸੀ ਉਹ ਚਾਲੂ ਕੀਤਾ ਗਿਆ ਜਿਸ ਦੇ ਵਿੱਚ ਆ ਸ਼ਾਂਚੋ ਹੁੰਦਾ ਸ਼ਾਂਤ ਸਿੰਘਿੰਦਰ ਦਾਸ ਮਹਾਰਾਜ ਜੀ ਨੇ ਬਹੁਤ ਵੀ ਸੰਤਨੋਂ ਨਾਲ ਲੈ ਕੇ ਇੱਥੇ ਇਹ ਵਿਵਾਦ ਖੜਾ ਕੀਤਾ ਵੀ ਇਹ ਇੱਥੇ ਕਬਜ਼ਾ ਕਰਨ ਵਾਸਤੇ ਆਏ ਆ ਜੋ ਨਜਾਇਜ਼ ਤਕਸੀਹੇ ਕਰ ਰਹੇ ਆ ਪਰ ਇਹ ਗੱਲ ਝੂਠੀ ਆ ਤੁਸੀਂ ਸਾਰੀ ਸੰਗਤ ਆਣ ਕੇ ਇੱਥੇ ਦੇਖ ਵੀ ਸਕਦੇ ਆ ਜਿੱਥੇ ਅਸੀਂ ਖੜੇ ਆ ਇਹ ਸਾਰੀ ਜਗ੍ਹਾ ਜਿਹੜੀ ਹੈਗੀ ਆ ਇਹ ਰੋਪੜ ਦੇ ਵਿੱਚ ਪੈ ਰਹੀ ਆ ਔਰ ਪੰਜ ਕਿਲੇ ਤੇ ਮੇਨ ਜਿਹੜੀ ਆ ਉਹ ਹੱਲੇ ਸਾਡੀ ਮਤਲਬ ਨਿਕਲਦੀ ਪਈ ਆ ਉਹ ਅਸੀਂ ਅਪਲੀਕੇਸ਼ਨ ਦੇ ਕੇ ਥਾ ਉਹ ਵੀ ਕਢਵਾਉਣੀ ਚਾਹੁੰਦੇ ਆ ਸਮਝ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਜਗਾ ਸਰਕਾਰੀ ਤੌਰ ਤੇ ਸਾਨੂੰ ਮਤਲਬ ਹੋਰ ਵੀ ਨਿਕਲੀਏਗੀ ਅਸੀਂ ਉਸ ਜਗਾ ਨੂੰ ਨਿਸ਼ਾਨਦੇਹੀ ਜਿਹੜੀ ਜਿੱਥੇ ਜਿੱਥੇ ਆਏਗੀ ਉੱਥੇ ਉੱਥੇ ਨਿਸ਼ਾਨਦੇਹੀ ਲਵਾਵਾਂਗੇ ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਕਿੱਥੇ ਕਿੱਥੇ ਜ਼ਿੰਮੇ ਨੇ ਕਿਉਂਕਿ ਜੰਗਲ ਏਰੀਆ ਆ ਜੰਗਲ ਏਰੀਆ ਦੇ ਵਿੱਚ ਸਵੇਰ ਤੋਂ ਲਾ ਕੇ ਅੱਗੇ ਵੀ ਇੱਕ ਦਿਨ ਅਸੀਂ ਇਸੇ ਤਰ੍ਹਾਂ ਮਤਲਬ 8 ਤਰੀਕ ਨੂੰ ਆਏ ਸੀਗੇ ਸਾਰੀ ਇਸ ਜ਼ਮੀਨ ਦੇ ਨਿਸ਼ਾਨਦੇਹੀ ਕਰਵਾਏ ਪਰ ਉਹ ਨਹੀਂ ਅੱਗੇ ਪਿੱਛੇ ਹੋ ਰਹੀ ਸੀ ਅੱਜ ਅਸੀਂ ਦੋਨਾਂ ਪਾਸਿਆਂ ਤੋਂ ਔਰ ਦਰਸ਼ਕਾਂ ਤੋਂ ਤੇ ਮੈਂ ਕੋ ਨੰਗਲ ਤਹਿਸੀਲ ਤੋਂ ਵੀ ਜਿਹੜੇ ਸੀਗੇ ਉਹਨਾਂ ਨੇ ਆਪਣੇ ਕਾਨੂੰਗੋ ਤਵਾਰੇ ਵਸੀਲਦਾਰ ਭੇਜੇ ਸੀਗੇ ਔਰ ਉਹਨਾਂ ਦੇ ਰਨ ਮਾਈਟ ਹੋਣਾਰੇ ਜੋ ਵੀ ਉਹਨਾਂ ਨੇ ਜਿੱਕੇ ਨਿਸ਼ਾਨਦੇਲ ਹੋਈ ਆ ਉਸ ਹਿਸਾਬ ਦੇ ਨਾਲ ਜ਼ਮੀਨ ਜਿਹੜੀ ਆ 5 ਏਕੜ ਜਿਹੜੀ ਖਾਲੇ ਸਾਡੀ ਪਿੰਡਿੰਗ ਪਈ ਆ ਅਸੀਂ ਉਹ ਵੀ ਜ਼ਮੀਨ ਦਾ ਪੂਰਾ ਕੰਮ ਕਰਾਉਣਾ ਹੈ ਕਿ ਸਾਡੀ ਉਹ ਜ਼ਮੀਨ ਕਿੱਥੇ ਹੈ ਜੀ ਅਸੀਂ ਸਰਕਾਰ ਨੂੰ ਵੀ ਇਹ ਗੱਲ ਕਰਵਾਵਾਂਗੇ ਕਿ ਜਿਹੜੀ ਜ਼ਮੀਨ ਸਾਡੀ ਇਧਰ ਨਿਕਲਦੀ ਰੋਪੜ ਲੱਗਦੀ ਆ ਉਹਨੂੰ ਮਤਲਬ ਕਿ ਪੂਰਾ ਕੀਤਾ ਜਾਵੇ ਸਾਡਾ ਹੋਰ ਕੋਈ ਵਿਵਾਦ ਨਹੀਂ ਹੈ ਇਹ ਸਾਡੀ ਇੱਕ ਸੋਚਣੀ ਹੈ ਕਿ ਆ ਕਿ ਕਬਜ਼ਾ ਕਰਨਾ ਆ ਜਾਂ ਕਿੱਦਾਂ ਕਰਨਾ ਨਹੀਂ ਕੋਈ ਕਬਜ਼ਾ ਨਹੀਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਇਤਿਹਾਸਕ ਸਥਾਨ ਬੋਲਦੇ ਆ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਵੀ ਇਤਿਹਾਸਕ ਸਥਾਨ ਹੈ ਆ ਵਿਵਾਦ ਵਾਲੀ ਕੋਈ ਗੱਲ ਨਹੀਂ ਹੈ ਪਿਆਰ ਦੀ ਗੱਲ ਆ ਸਿਰਫ ਗੱਲ ਇਹ ਹੈ ਕਿ ਜ਼ਮੀਨ ਅਸੀਂ ਪੂਰੀ ਕਰਨੀ ਚਾਹੁੰਦੇ ਆ ਔਰ ਜਿੱਥੇ ਜਿੱਥੇ ਆਇਆ ਗਿਆ ਉੱਥੇ ਨਿਸ਼ਾਨ ਲੱਗ ਜਾਣਗੇ ਸਾਡਾ ਕੋਈ ਕਿਸੇ ਨਾਲ ਵਿਵਾਦ ਨਹੀਂਗਾ ਐਵੇਂ ਇੱਕ ਸੰਗਤ ਨੂੰ ਗੁੰਮਰਾਹ ਕਰਨਾ ਜਾਂ ਇਹੋ ਜਿਹੇ ਵਿਚਾਰ ਦੇਣੇ ਆ ਉਹ ਗਲਤ ਸੋਚ ਛੋਟੀ ਸੋਚ ਆ ਜੇ ਤੁਹਾਡਾ ਮਤਲਬ ਗੁਰੂ ਅਰਜਨ ਦੇਵ ਮਹਾਰਾਜ ਜੀ ਨਾਲ ਸਮਰਪਿਤ ਹੋ ਕੇ ਚੱਲਦੇ ਫਿਰ ਤੁਹਾਡੇ ਕੋਈ ਵਿਚਾਰ ਨਹੀਂ ਅਸੀਂ ਪਹਿਲਾਂ ਵੀ ਬੇਨਤੀ ਕਰਕੇ ਗਏ ਸੀਗੇ ਕਿ ਲੋ ਬਾਰੇ ਅਸੀਂ ਪੈਸੇ ਜਿਸ ਸੰਗਤ ਨੇ ਮਤਲਬ ਥੋੜਾ ਥੋੜੇ ਕਰਕੇ ਇਕੱਠੇ ਇਕੱਠੇ ਕਰਕੇ ਉਹਦੇ ਦਿੱਤੇ ਹੈਗੇ ਆ ਜ਼ਮੀਨ ਖਰੀਦੀ ਗਈ ਆ ਉਸ ਜ਼ਮੀਨ ਨੂੰ ਸਾਨੂੰ ਪੂਰੀ ਕਰ ਲੈਂਦੇ ਆ ਕਿ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਉਹਨਾਂ ਕੋਲ ਦੀ ਮੇਨ ਜਿਹੜੀ ਅਸੀਂ ਪੂਰੀ ਕਰਵਾ ਲਈ ਨੇ ਪਰ ਤੁਹਾਡੇ ਨਾਲ ਸਾਡਾ ਕੋਈ ਇਦਾਂ ਦਸਤਾਵਾ ਨਹੀਂਗਾ ਪਰ ਉਹ ਪਤਾ ਨਹੀਂ ਮਹਾਂਪੁਰਖਾਂ ਦੇ ਵਿਚਾਰ ਕਿਸ ਤਰ੍ਹਾਂ ਨਹੀਂ ਇਹ ਤਾਂ ਸੋਚ ਇਹ ਹੋ ਗਈ ਆ ਪਰ ਸੰਗਤ ਇਸ ਗੱਲ ਤੇ ਗਮਰਾ ਨਾ ਹੋਵੇ ਅਗਰ ਜੇ ਕਿਸੇ ਨੂੰ ਮਨ ਦੇ ਵਿੱਚ ਸ਼ੰਕਾ ਭੜਮ ਆ ਤਾਂ ਉਹ ਜਦੋਂ ਮਰਜ਼ੀ ਡਿਸਕਸ ਕਰ ਸਕਦਾ ਹੈ ਕੋਈ ਇਦਾਂ ਦੀ ਗੱਲ ਨਹੀਂ ਖੁੱਲ੍ਹਾ ਤਾਂ ਮੈਂ ਵਿਚਾਰਿਆ ਸਾਡਾ ਕੋਈ ਕਿਸੇ ਨਾਲ ਕੋਈ ਤੱਕਾ ਸਾਹੀ ਨਹੀਂ ਕੋਈ ਮਤਲੇ ਹੋ ਜਾਣੀ ਸਾਰਿਆਂ ਦਾ ਸਤਕਾਰ ਆ ਇੱਧਰ ਵੀ ਸਤਿਗੁਰੂ ਅਰਜਨ ਮਹਾਰਾਜ ਆ ਇੱਧਰ ਵੀ ਸਤਿਗੁਰੂ ਅਰਜਨ ਮਹਾਰਾਜ ਜੀ ਅਸੀਂ ਕਿਹਨੂੰ ਕਮਾਂਗੇ ਸਾਰੇ ਪਾਸੇ ਉਹਨਾਂ ਦਾ ਪਸਾੜਾ ਆ ਇਹ ਕਿਸੇ ਦਾ ਕੋਈ ਨਿੱਜੀ ਮਾਮਲਾ ਨਹੀਂ ਹੈ ਕਿ ਸਾਡਾ ਕੋਈ ਨਿੱਜੀ ਮਾਮਲਾ ਜャ ਅਸੀਂ ਕੋਈ ਨਿੱਜੀ ਕਬਜ਼ਾ ਦਿੱਤਾ ਆ ਨਹੀਂ ਇਹ ਗੱਲਾਂ ਖਿਆਲ ਗਲਤ ਆ ਜੇ ਗੁਰੂ ਰੂਪਦਾਸ ਮਹਾਰਾਜ ਦੇ ਨਾਂ ਤੇ ਇਹੋ ਜਿਹੇ ਵਿਚਾਰ ਜਿਹੜੇ ਆ ਸਾਡੇ ਅੱਗੇ ਨਹੀਂ ਆਉਣੇ ਚਾਹੀਦੇ ਸੰਗਤ ਨੂੰ ਪਿਆਰ ਦੇ ਨਾਲ ਰੱਖਣਾ ਚਾਹੀਦਾ ਹੈ ਸੰਗਤ ਨੂੰ ਇਕੱਠੇ ਕਰਨਾ ਚਾਹੀਦਾ ਨਾ ਕਿ ਵਖੇੜਨਾ ਚਾਹੀਦਾ ਅੱਜ ਸਾਡੇ ਵਿੱਚ ਬਹੁਤ ਵਖੇੜਤਾ ਹੈ ਪਰ ਅਸੀਂ ਉਹ ਨਹੀਂ ਪਾਉਣਾ ਚਾਹੁੰਦੇ ਅਸੀਂ ਸੇ ਸਾਰਿਆਂ ਦੇ ਨਾਲ ਪਿਆਰ ਔਰ ਸਰਕਾਰ ਦੇ ਨਾਲ ਇੱਕਾਰਜ ਜਿਹੜੇ ਆ ਇੰਨੇ ਪਰੇ ਚਾੜਨੇ ਦੋਣੇ ਆ ਔਰ ਗੁਰੂ ਰਵਿਦਾਸ ਮਹਾਰਾਜ ਦੇ ਭਗਵੰਗੂਰ ਪ੍ਰਦੀਆ ਸਾਰਿਆਂ ਅਸੀਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਬੋਲੇ ਸ਼ੂਨਰਪਾਇ ਸਤਗੁਰੂ ਸਾਹਿਬ ਜੀ ਜੈ ਗੁਰੂ ਰੂਪ ਸਤ ਸੰਗਤ ਜੀ ਵਿਦੇਸ਼ਾਂ ਦੀਆਂ ਸੰਗਤਾਂ ਨੇ ਰਲ ਕੇ ਇੰਡੀਆ ਦੀ ਪੰਜਾਬ ਦੀ ਸੰਗਤਾਂ ਨੇ ਰਲ ਮਿਲ ਕੇ ਸਾਡੇ ਮਹਾਪੁਰਸ਼ ਸ੍ਰੀ ਅਸੋਰ ਸੰਤ ਬਾਬਾ ਨਿਰਮਲਦਾਸ ਜੀ ਜੋ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਸ ਤੋਂ ਸਰਗੀ ਦੇ ਪ੍ਰਧਾਨ ਸਾਹਿਬ ਹਨ ਸਾਡੇ ਮਹਾਪੁਰਸ਼ ਸਾਰੇ ਮਹਾਂਪੁਰਸ਼ਾਂ ਨੇ ਰਲ ਮਿਲ ਕੇ ਇਹ ਜੋ ਜ਼ਮੀਨ ਖਰੀਦੀ ਹੈ ਸੰਗਤਾਂ ਦਾ ਸਹਿਯੋਗ ਦਾ ਸਹਿਯੋਗਦਾਨ ਹੈ ਜੋ ਵਿਦੇਸ਼ਾਂ ਵਿੱਚ ਸੰਗਤਾਂ ਬੈਠੇ ਉਹਨੇ ਪੈਸਾ ਪੈਸਾ ਇਕੱਠਾ ਕਰਕੇ ਇਸ ਜ਼ਮੀਨ ਵਾਸਤੇ ਮਹਾਂਪੁਰਸ਼ਾਂ ਨੂੰ ਦਿੱਤਾ ਹੈ ਤੇ ਮਹਾਂਪੁਰਸ਼ਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇਹ ਜ਼ਮੀਨ 36 ਏਕੜ ਖਰੀਦੀ ਹੈ ਜੋ 5 ਏਕੜ ਹਾਲੇ ਜ਼ਮੀਨ ਹੈ ਉਹ ਹਾਲੇ ਸਾਡੇ ਕੋਲ ਨਹੀਂ ਤੇ ਉਸ ਦਾ ਮਤਲਬ ਅਸੀਂ ਸਰਕਾਰਗੇ ਵੀ ਬੇਨਤੀ ਕਰਦੇ ਆ ਕਿ ਉਹ ਸਾਨੂੰ 5 ਏਕੜ ਦੀ ਜ਼ਮੀਨ ਪੂਰੀ ਕਰਕੇ ਦਿੱਤੀ ਛੱਤੇ ਕਿੱਲੇ ਪੂਰੀ ਕਰਕੇ ਦਿੱਤੀ ਜਾਵੇ ਸਾਡਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕੋਈ ਬਾਦ ਵਿਵਾਦ ਨਹੀਂ ਅਸੀਂ ਸਵੇਰ ਤੱਕ ਕਿਸੇ ਨੂੰ ਕੁਝ ਨਹੀਂ ਕਿਹਾ ਲੇਕਿਨ ਉਹਨਾਂ ਨੇ ਜਕਾਰੇ ਲਾਏ ਆ ਸਾਨੂੰ ਕੋਈ ਫਰਕ ਨਹੀਂ ਸਾਡੀਆਂ ਸੰਗਤਾਂ ਰਲ ਮਿਲ ਕੇ ਸੇਵਾ ਕਰ ਰਹੀਆਂ ਤੇ ਆਪਾਂ ਸਾਰੇ ਰਲ ਮਿਲ ਕੇ ਇਹੋ ਹੀ ਬੇਨਤੀ ਕਰਦੇ ਆਂ ਕਿ ਸ੍ਰੀ ਗੁਰੂ ਰਵਦਾਸ ਜੀ ਮਹਾਰਾਜ ਦੇ ਨਾਂ ਤੇ ਇਹ ਜ਼ਮੀਨ ਆ ਸ੍ਰੀ ਗੁਰੂ ਰਵਦਾਸ ਜੀ ਮਹਾਰਾਜ ਦਾ ਇਹ ਜੋ ਅਸਥਾਨ ਆ ਆਪਾਂ ਕਿਸੇ ਦੇ ਨਾਲ ਵਿਵਾਦਾਂ ਘਾਟਾ ਨਹੀਂ ਕਰਦੇ ਨਾ ਕਰਨ ਦੀ ਸਾਨੂੰ ਜ਼ਰੂਰਤ ਆ ਆਪਾਂ ਸਾਰਿਆਂ ਨੇ ਰਲ ਮਿਲ ਕੇ ਚੱਲਣਾ ਹੈ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਪਰਮ ਸਤਿਕਾਰਯੋਗ ਗੁਰੂ ਰੂਪ ਸਤ ਸੰਗਤ ਜੀ ਇਹ ਸਾਰੀਆਂ ਸੰਗਤਾਂ ਦੀ ਇਹ ਸਾਰੀ ਸੰਗਤ ਦੀ ਜਗ੍ਹਾ ਹੈ ਇਕੱਲੇ ਮਹਾਂਪੁਰਸ਼ਾਂ ਦੀ ਨਹੀਂ ਸ੍ਰੀ ਗੁਰੂ ਰਵਦਾਸ ਬੇਗੰਪੁਰਾ ਸਦਨ ਜੋ ਕਿ ਮਾਹਰ ਪੁਰਸ਼ਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਨੂੰ ਬਣਾਉਣਾ ਹੈ ਇੱਥੇ ਬੇਗਮਪੁਰਾ ਦਾ ਸੌਣਾ ਰਲ ਮਿਲ ਕੇ ਸਾਰਿਆਂ ਨੇ ਤਾਂ ਸਾਡਾ ਕਿਸੇ ਦੇ ਨਾਲ ਕੋਈ ਬਾਦ ਵਿਵਾਦ ਨਹੀਂ ਬਸ ਇੰਨੀ ਸਾਡੀ ਬੇਨਤੀ ਸਰਕਾਰ ਅੱਗੇ ਬੇਨਤੀ ਆ ਕਿ ਸਾਨੂੰ ਜਿਹੜੇ 5 ਏਕੜ ਹਾਲੇ ਸਾਡੀ ਜ਼ਮੀਨ ਰਹਿੰਦੀ ਆ ਉਹ ਸਾਨੂੰ ਲੈ ਕੇ ਦਿੱਤੀ ਜਾਵੇ ਜਿਨ੍ਹਾਂ ਦੇ ਕਬਜੇ ਤੰਦੇ ਆ ਜੈਗੁਰਦੇਵ ਤੁਹਾਨੂੰ ਜੈਗੁਰਦੇਵ